charanjit singh channi Congress ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਬੀਜੇਪੀ ਦੇ ਵਿੱਚ ਜਾ ਕੇ ਉਹ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਇਹ ਸਿਆਸੀ ਚਰਚਾ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ, ਜਦੋਂ ਦਿੱਲੀ ਦੇ ਵਿੱਚ 22 ਜਨਵਰੀ ਨੂੰ ਕਾਂਗਰਸ ਦੀ ਹਾਈ ਕਮਾਂਡ ਦੇ ਨਾਲ ਪੰਜਾਬ ਕਾਂਗਰਸ ਦੀ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਉੱਥੇ ਜੋ ਝਾੜ ਝੰਬ ਹੁੰਦੀ ਹੈ, ਉਸ ਤੋਂ ਬਾਅਦ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਭਾਵੇਂ ਉਸ ਤੋਂ ਪਹਿਲਾਂ ਜਿਹੜੀ ਖਬਰ ਸੀ ਕਿ charanjit singh channi ਨੂੰ ਲੈ ਕੇ ਤਾਂ ਕੇਵਲ ਸਿੰਘ ਢਿੱਲੋਂ ਜਿਹੜੇ ਬੀਜੇਪੀ ਦੇ ਲੀਡਰ ਨੇ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਬੀਜੇਪੀ ਦੇ ਵਿੱਚ ਆ ਜਾਓ, ਤਾਂ ਉਸ ਤੋਂ ਬਾਅਦ charanjit singh channi ਦਾ ਬਿਆਨ ਇਹ ਆਇਆ ਸੀ ਕਿ ਮੈਂ ਕਿਸੇ ਪਾਰਟੀ ਦੇ ਵਿੱਚ ਨਹੀਂ ਜਾ ਰਿਹਾ, ਜੇਕਰ ਮੈਂ ਕਿਸੇ ਹੋਰ ਪਾਰਟੀ 'ਚ ਜਾਵਾਂਗਾ ਤਾਂ ਪੰਜਾਬ ਦੇ ਲੋਕ ਮੈਨੂੰ ਵੋਟ ਨਾ ਪਾਉਣ। ਪਰ ਉਸ ਤੋਂ ਬਾਅਦ ਜੋ ਸਮੀਕਰਨ ਬਣੇ ਨੇ, ਜਿਸ ਤਰ੍ਹਾਂ ਇੱਕ ਵੀਡੀਓ ਵੀ ਮਤਲਬ ਵਾਇਰਲ ਹੁੰਦੀ ਹੈ ਕਿ charanjit singh channi ਨੂੰ ਉੱਥੇ ਇੱਕ ਮੀਟਿੰਗ ਦੇ ਵਿੱਚ ਅੰਦਰ ਨਹੀਂ ਜਾਣ ਦਿੱਤਾ ਗਿਆ, ਉਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਬਿਨਾਂ ਵੀ charanjit singh channi ਦਿਖਾਈ ਦਿੰਦੇ ਨੇ। ਉਸ ਤੋਂ ਬਾਅਦ ਜੋ ਸਮੀਕਰਨ ਪੰਜਾਬ ਦੀ ਸਿਆਸਤ ਦੇ ਵਿੱਚ ਬਣੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾ ਦਿੰਦੇ ਹਾਂ ਜਿਹੜੀ ਸੁਖਜਿੰਦਰ ਸਿੰਘ ਰੰਧਾਵਾ ਨੇ ਬੀਤੇ ਦਿਨ ਦਾਖਾ ਹਲਕੇ ਦੇ ਵਿੱਚ ਇੱਕ ਮਨਰੇਗਾ ਦੇ ਸੰਬੰਧ ਦੇ ਵਿੱਚ ਜੋ ਪ੍ਰਦਰਸ਼ਨ ਨੂੰ ਲੈ ਕੇ ਰੈਲੀ ਦੇ ਵਿੱਚ ਕੀਤੀ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਹੈ ਉਹ ਇਕਜੁੱਟ ਹੋਵੇਗੀ ਤਾਂ ਹੀ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਲੱਤਾਂ ਖਿੱਚਣ ਵਾਲੀ ਰਣਨੀਤੀ ਹੈ, ਜੇਕਰ ਉਹ ਨਾ ਅਪਣਾਈ ਜਾਵੇ ਤਾਂ ਪੰਜਾਬ ਦੇ ਵਿੱਚ ਕਾਂਗਰਸ ਨੂੰ ਕੋਈ ਨਹੀਂ ਹਰਾ ਸਕਦਾ। ਜੇਕਰ ਕੋਈ ਹਰਾ ਸਕਦਾ ਤਾਂ ਕਾਂਗਰਸ ਦੇ ਲੀਡਰ ਹੀ ਆਪੇ ਹੀ ਕਾਂਗਰਸ ਨੂੰ ਹਰਾ ਲੈਂਦੇ ਨੇ। ਇੱਕ ਵਾਰ ਤੁਸੀਂ ਪਹਿਲਾਂ ਉਹ ਵੀਡੀਓ ਸੁਣੋ, ਉਸ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਜਾਰੀ ਰੱਖਦੇ ਹਾਂ।
ਇਸੇ ਤਰ੍ਹਾਂ ਹੀ ਜੇ ਆਪਣੇ ਸਾਰੇ ਲੀਡਰ ਆਪਣੇ ਆਪਣੇ ਹਲਕੇ 'ਚ ਅਸੀਂ ਆਪਣੇ ਜੀ ਜਾਨ ਲਾ ਦਈਏ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੀਏ, ਪੰਜਾਬ 'ਚ ਕੋਈ ਕਾਂਗਰਸ ਨੂੰ ਨਹੀਂ ਹਰਾ ਸਕਦਾ। ਤੇ ਜੇ ਨੁਕਸਾਨ ਹੁੰਦਾ ਤੇ ਕਾਂਗਰਸ ਦਾ ਲੀਡਰ ਨੁਕਸਾਨ ਕਰਦਾ, ਉਹ ਨਹੀਂ ਆਪਾਂ ਹੋਣ ਦੇਣਾ।
ਜਿਸ ਤਰ੍ਹਾਂ ਤੁਸੀਂ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੀ ਵੀਡੀਓ ਸੁਣੀ ਹੈ ਕਿ ਲੱਤਾਂ ਜੇਕਰ ਇੱਕ ਦੂਜੇ ਦੀਆਂ ਨਾ ਖਿੱਚੀਆਂ ਜਾਣ ਤਾਂ ਸਮੀਕਰਨ ਸਿਆਸਤ ਕਾਂਗਰਸ ਦੀ 2027 ਦੇ ਵਿੱਚ ਵੱਖਰੀ ਹੋਵੇਗੀ। ਨਹੀਂ, ਜਿਸ ਵਾਲੇ ਪਾਸੇ, ਜਿਸ ਨਿਘਾਰ ਵਾਲੇ ਪਾਸੇ ਕਾਂਗਰਸ ਦੀ ਜਿਹੜੀ ਹੈ ਹਿਲਜੁਲ ਹੈ ਉਹ ਜਾ ਰਹੀ ਹੈ, ਉਹ ਪਾਰਟੀ ਦੀ ਜਿਹੜੀ ਮੌਜੂਦਾ ਸਮੇਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਪਾਰਟੀ ਦੀ ਅੱਜ ਪਿਛਲੇ 2024 ਦੇ ਵਿੱਚ ਜੋ ਗ੍ਰਾਫ ਸੀ ਜੋ ਕਾਂਗਰਸ ਦਾ ਪੰਜਾਬ ਦੇ ਵਿੱਚ, ਅੱਜ ਉਹ ਨਹੀਂ ਹੈਗਾ। ਇਹ ਬਿਆਨ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ, ਐਮਪੀ ਨੇ ਲੋਕ ਸਭਾ ਪਟਿਆਲਾ ਸੀਟ ਤੋਂ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਸੀ। ਉਹਨਾਂ ਨੇ ਵੀ ਕਿਹਾ ਸੀ ਕਿ ਪਾਰਟੀ ਦੇ ਵਿੱਚ ਜਿਹੜੀ ਅੰਦਰ ਖਾਤੇ ਜਿਹੜੀ ਗੁੱਟਬਾਜ਼ੀ ਹੈ, ਇਸ ਨੂੰ ਜਿਹੜਾ ਕਲੀਅਰ ਕਰਨਾ ਪਵੇਗਾ, ਇਸ ਨੂੰ ਸਾਫ਼ ਕਰਨਾ ਪਵੇਗਾ, ਇਸ ਨੂੰ ਹੱਲ ਕਰਨਾ ਪਵੇਗਾ ਤਾਂ ਕਿ 2027 ਦੇ ਵਿੱਚ ਸਰਕਾਰ ਬਣਾਈ ਜਾ ਸਕੇ। ਨਹੀਂ ਤਾਂ ਇਸ ਦਾ ਵੱਡਾ ਜਿਹੜਾ ਨੁਕਸਾਨ ਹੈ 2027 ਦੀਆਂ ਚੋਣਾਂ ਦੇ ਵਿੱਚ ਹੋ ਸਕਦਾ, ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਪਿਛਲੇ ਸਾਲ ਜਿਹੜੀ ਬੀਜੇਪੀ ਦੀ ਸਰਕਾਰ ਬਣ ਗਈ ਤੇ ਕਾਂਗਰਸ ਦੀ ਸਰਕਾਰ ਦੀਆਂ ਚਰਚਾਵਾਂ ਬੜੀ ਤੇਜ਼ ਸੀ। ਪਰ ਅੱਜ ਸਥਿਤੀ ਕੀ ਹੈ? ਅੱਜ charanjit singh channi ਨੂੰ ਲੈ ਕੇ ਜਿਹੜੀ ਵੱਡੀ ਹਲਚਲ ਹੈ ਕਿ charanjit singh channi ਬੀਜੇਪੀ ਦੇ ਵਿੱਚ ਜਾਣਗੇ। ਜੋ ਹੁਣ 22 ਫਰਵਰੀ ਨੂੰ ਪੰਜਾਬ ਦੇ ਵਿੱਚ ਬੀਜੇਪੀ ਦੀ ਵੱਡੀ ਰੈਲੀ ਹੋਣ ਜਾ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਉਸ ਦੇ ਵਿੱਚ ਹੋਰ ਵੱਡੇ ਲੀਡਰ ਵੀ ਪੰਜਾਬ ਦੇ ਕਾਂਗਰਸ ਦੇ ਵਿੱਚ ਸ਼ਾਮਲ ਹੋਣਗੇ। ਬੀਜੇਪੀ ਪੰਜਾਬ ਦੇ ਵਾਸਤੇ ਵੱਡੇ ਐਲਾਨ ਕਰੇਗੀ, ਜਿਸ ਤੋਂ ਬਾਅਦ ਪੰਜਾਬ ਦੇ ਸਿਆਸੀ ਸਮੀਕਰਨ ਬਦਲਦੇ ਦਿਖਾਈ ਦੇਣਗੇ। ਪਰ ਮੌਜੂਦਾ ਸਮੇਂ ਜੋ ਹਿਲਜੁਲ ਚੱਲ ਰਹੀ ਹੈ ਕਿ ਸੱਚਮੁੱਚ 2022 ਦੀਆਂ ਚੋਣਾਂ ਦੇ ਸਮੇਂ ਜਿਸ ਤਰ੍ਹਾਂ ਵੱਡੇ ਪੱਧਰ ਦੇ ਉੱਤੇ ਕਾਂਗਰਸ ਦੇ ਚੋਟੀ ਦੇ ਲੀਡਰ, ਭਾਵੇਂ ਜਿਹੜੇ ਉਦੋਂ ਸਾਬਕਾ ਮੁੱਖ ਮੰਤਰੀ ਸੀ ਜਿਹੜੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਵੱਲੋਂ ਵੀ ਉਹਨਾਂ ਦੇ ਨਾਲ ਹੱਥ ਮਿਲਾ ਲਿਆ ਗਿਆ ਸੀ, ਜਾਂ ਫਿਰ ਹੋਰ ਵੱਡੇ ਲੀਡਰ ਸੀ ਉਹ ਵੀ ਬੀਜੇਪੀ ਵਿੱਚ ਸ਼ਾਮਲ ਹੋ ਗਏ ਸੀ, ਭਾਵੇਂ ਬਾਅਦ ਦੇ ਵਿੱਚ ਘਰ ਵਾਪਸੀ ਉਹਨਾਂ ਵੱਲੋਂ ਕਰ ਲਈ ਗਈ ਹੈ। ਕੀ ਇੱਕ ਵਾਰ ਫਿਰ 2027 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਬੀਜੇਪੀ ਵੱਡੇ ਪੱਧਰ ਦੇ ਉੱਤੇ ਕਾਂਗਰਸ ਦਾ ਬੀਜੇਪੀ ਕਰਨ ਜਾ ਰਹੀ ਹੈ, ਬੀਜੇਪੀ ਕਰਨ ਜਾ ਰਹੀ ਹੈ? ਕੀ ਵੱਡੇ ਕਾਂਗਰਸੀ ਅੱਜ ਜਿਹੜੇ ਨੇ, ਜਿਹੜੇ ਕਾਂਗਰਸ ਦੇ ਵਿੱਚ ਨੇ, ਉਹ ਕੱਲ੍ਹ ਨੂੰ ਆਪਾਂ 27 ਦੀਆਂ ਚੋਣਾਂ ਤੋਂ ਪਹਿਲਾਂ ਬੀਜੇਪੀ ਸਟੇਜ ਦੇ ਉੱਤੇ ਦੇਖਣ ਨੂੰ ਮਿਲਣਗੇ ਆਪਾਂ ਨੂੰ? ਕਿਉਂਕਿ ਸਿਆਸਤ ਦੇ ਵਿੱਚ ਕੁਝ ਵੀ ਸੰਭਵ ਨਹੀਂ ਹੈ। ਜੋ ਅੱਜ ਦਿਖ ਰਿਹਾ ਉਹ ਕੱਲ੍ਹ ਨਹੀਂ ਹੋਵੇਗਾ, ਜੋ ਕੱਲ੍ਹ ਹੋਵੇਗਾ ਉਹ ਅੱਜ ਆਪਾਂ ਨੂੰ ਦਿਖਾਈ ਨਹੀਂ ਦੇਵੇਗਾ। ਅੰਦਰ ਖਾਤੇ ਸਾਰੇ ਹਲਕਿਆਂ ਦੇ ਵਿੱਚ, ਸਾਰੀ ਪਾਰਟੀਆਂ ਦੇ ਵਿੱਚ ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਚੁੱਕੀ ਹੈ। ਪਰ ਮੌਜੂਦਾ ਸਮੇਂ charanjit singh channi ਦਾ ਜੋ ਪ੍ਰਭਾਵ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਜੇਕਰ ਆਪਾਂ ਉਸ ਦੇ ਮੱਦੇਨਜ਼ਰ ਦੇਖੀਏ ਤਾਂ ਅੱਜ ਇਹ ਵੀ ਚਰਚਾ ਕਿ ਜੇਕਰ charanjit singh channi ਨੂੰ ਮੁੱਖ ਮੰਤਰੀ ਦਾ ਚਿਹਰਾ ਅੱਜ ਐਲਾਨ ਦਿੰਦੀ ਹੈ ਕਾਂਗਰਸ ਹਾਈ ਕਮਾਂਡ, ਤਾਂ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੀ ਹਨੇਰੀ ਹੈ ਉਹ ਕਾਂਗਰਸ ਦੀ ਝੁੱਲੇਗੀ। ਪਰ ਦੂਜੇ ਪਾਸੇ ਇਹ ਵੀ ਚਰਚਾਵਾਂ ਨੇ ਕਿ ਕਾਂਗਰਸ ਕੁਝ ਲੀਡਰਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਕਾਂਗਰਸ ਨੂੰ ਜਿਹੜੇ ਐਮਪੀ ਨੇ, ਜਿਹੜੇ ਲੋਕ ਸਭਾ ਮੈਂਬਰ ਬਣੇ ਹੋਏ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ 2027 ਦੀ ਚੋਣ ਨਾ ਲੜਨ ਦਿੱਤੀ ਜਾਵੇ, ਕਿਉਂਕਿ ਜੇਕਰ ਉਹ ਚੋਣ ਲੜਨਗੇ, ਜੇਕਰ ਉੱਥੋਂ ਜਿੱਤਦੇ ਆ ਤਾਂ ਲੋਕ ਸਭਾ ਦੀ ਜਿਹੜੀ ਚੋਣ ਹੈ ਉਹ ਦੁਬਾਰੇ ਹੋਵੇਗੀ, ਉਸ ਦਾ ਬੋਝ ਕਿਸ ਦੇ ਉੱਤੇ ਪਵੇਗਾ, ਖਰਚਾ ਕਿੰਨਾ ਕੁਝ ਹੋਵੇਗਾ, ਕਿ ਇਸ ਨੂੰ ਲੈ ਕੇ ਵੀ ਚਰਚਾਵਾਂ ਤੇਜ਼ ਨੇ। ਜੇਕਰ ਦੇਖਿਆ ਜਾਵੇ ਤਾਂ ਜੇਕਰ ਇਹ ਸੱਚਮੁੱਚ ਹਿਲਜੁਲ ਹੁੰਦੀ ਹੈ, ਜੇਕਰ ਇਹੋ ਜਿਹੇ ਸਮੀਕਰਨ ਬਣਦੇ ਨੇ, ਤਾਂ ਕੀ charanjit singh channi, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਵੱਡੇ ਲੀਡਰ ਅੱਜ ਐਮਪੀ ਨੇ, ਕੀ ਉਹ ਪੰਜਾਬ ਦੇ ਚੋਣ ਨਹੀਂ ਲੜਨਗੇ? ਕਿਉਂਕਿ ਦੇਖੋ, ਜੇਕਰ ਉਹ ਚੋਣ ਨਹੀਂ ਲੜਦੇ ਤਾਂ ਪੰਜਾਬ ਦੀ ਕਾਂਗਰਸ ਦੇ ਜੇ ਆਪਾਂ ਦੇਖੀ ਜਾਵੇ ਤਾਂ ਪ੍ਰਤਾਪ ਸਿੰਘ ਬਾਜਵਾ ਨੇ, ਬਾਜਵਾ ਪਿਛਲੇ ਸਮੇਂ ਦੇ ਵਿੱਚ ਇਹ ਵੀ ਗੱਲ ਕਹਿੰਦੇ ਰਹੇ ਨੇ ਕਿ ਜਿਹੜੇ ਪ੍ਰਤਾਪ ਸਿੰਘ ਕੈਰੋਂ ਮਾਝੇ ਦੇ ਮੁੱਖ ਮੰਤਰੀ ਸੀ, ਉਹਨਾਂ ਨੇ ਪੰਜਾਬ ਦੇ ਵਿਕਾਸ ਬਹੁਤ ਕੁਝ ਕੀਤਾ, ਉਸ ਨੂੰ ਲੈ ਕੇ ਉਹ ਵੀ ਪੂਰੇ ਸਰਗਰਮ ਨੇ ਕਿ ਉਹਨਾਂ ਨੂੰ ਵੀ ਚਿਹਰਾ ਐਲਾਨ ਦਿੱਤਾ ਜਾ ਸਕੇ। ਇਸੇ ਤਰ੍ਹਾਂ ਕਈ ਜਿਹੜੀ ਗੁੱਟਬਾਜੀ ਹੈ ਪਾਰਟੀ ਦੇ ਵਿੱਚ ਅੰਦਰ ਖਾਤੇ, ਉਹ ਕਾਂਗਰਸ ਹਾਈ ਕਮਾਂਡ ਕਿਸ ਤਰ੍ਹਾਂ ਉਸ ਨੂੰ ਹੱਲ ਕਰੇਗੀ। ਹੁਣ ਨਵਜੋਤ ਸਿੰਘ ਸਿੱਧੂ ਅੱਜ ਹਾਸ਼ੀਏ ਦੇ ਉੱਤੇ ਨੇ, ਨਵਜੋਤ ਸਿੰਘ ਸਿੱਧੂ ਨੂੰ ਜਦ ਕਹਿ ਲਈਏ ਆਪਾਂ ਕਾਂਗਰਸ ਦੇ ਵਿੱਚ ਆਊਟ ਹੋ ਚੁੱਕੇ ਨੇ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ, ਇਹ ਵੀ ਚਰਚਾਵਾਂ ਸਾਹਮਣੇ ਆਈ ਸੀ ਕਿ ਸਿੱਧੂ ਪਰਿਵਾਰ ਦੇ ਵੱਲੋਂ ਸਮਾਂ ਮੰਗਿਆ ਗਿਆ ਹਾਈ ਕਮਾਂਡ ਤੋਂ, ਉਹਨਾਂ ਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ, ਇਹ ਵੀ ਚਰਚਾਵਾਂ ਸੀ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਲਗਾਤਾਰ ਸ਼ੇਰੋ ਸ਼ੇਰੀ ਦੇ ਨਾਲ ਆਪਣੇ ਫੇਸਬੁੱਕ ਦੇ ਉੱਤੇ ਸਿਆਸੀ ਤੌਰ ਦੇ ਉੱਤੇ ਇੱਕ ਹਲਚਲ ਜਿਹੜੀ ਤੇਜ਼ ਹੈ ਉਹ ਆਪਣੇ ਜੋ ਅਨੁਭਵ ਨੇ ਕੁਝ ਹੀ ਸਕਿੰਟਾਂ ਦੇ ਵਿੱਚ ਕਹਿ ਜਾਂਦੇ ਨੇ। ਪਰ ਮੌਜੂਦਾ ਸਮੇਂ ਕੀ ਬੀਜੇਪੀ ਪੰਜਾਬ ਦੇ ਵਿੱਚ ਵੀ ਕਾਂਗਰਸ ਮੁਕਤ ਪੰਜਾਬ, ਉਹਨਾਂ ਦਾ ਜਿਹੜਾ ਨਾਅਰਾ ਸੀ ਕਾਂਗਰਸ ਮੁਕਤ ਭਾਰਤ, ਕੀ 2027 ਦੇ ਵਿੱਚ ਪੰਜਾਬ ਦੇ ਵਿੱਚ ਕਰਨ ਦੇ ਲਈ ਪੱਬਾਂ ਭਾਰ ਹੋਈ ਵੀ ਹੈ? ਕਿਉਂਕਿ ਚਰਚਾਵਾਂ ਇਹ ਨੇ ਕਿ ਬੀਜੇਪੀ ਇਹ ਚਾਹੁੰਦੀ ਹੈ ਕਿ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰੇ ਪੰਜਾਬ ਦੇ ਵਿੱਚ ਰਿਪੀਟ ਹੋ ਜਾਵੇ, ਪਰ ਜਿਹੜੀ ਕਾਂਗਰਸ ਹੈ ਪੰਜਾਬ ਦੇ ਵਿੱਚ ਨਹੀਂ ਆਉਣੀ ਚਾਹੀਦੀ। ਜੇਕਰ ਪੰਜਾਬ ਦੇ ਵਿੱਚ ਕਾਂਗਰਸ ਦੇ ਪੈਰ ਲੱਗਦੇ ਨੇ ਤਾਂ ਉਸ ਤੋਂ ਬਾਅਦ ਬਾਕੀ ਸਟੇਟਾਂ ਦੇ ਵਿੱਚ ਵੀ ਕਾਂਗਰਸ ਦਾ ਉੱਤੇ ਉਹਦਾ ਅਸਰ ਜਿਹੜੀ ਆਉਣ ਚੋਣਾਂ ਦੇ ਉੱਤੇ ਵੇਖਣ ਨੂੰ ਮਿਲੇਗਾ। ਇਸ ਨੂੰ ਲੈ ਕੇ ਵੀ ਬੀਜੇਪੀ ਵੱਡੇ ਪੱਧਰ ਦੇ ਉੱਤੇ ਇਸ ਦੀਆਂ ਤਿਆਰੀਆਂ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕਰ ਰਹੀ ਹੈ। ਪਰ ਮੌਜੂਦਾ ਸਮੇਂ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਕਿ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ, ਪੰਜਾਬ ਦੇ ਸਰੋਕਾਰਾਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਿਸ ਤਰ੍ਹਾਂ ਹੁਣ ਹੱਲ ਹੋਣਗੇ ਤਾਂ ਕਿਵੇਂ ਹੋਣਗੇ, ਤਾਂ ਇਸ ਬਾਬਤ ਲਗਾਤਾਰ ਚਰਚਾਵਾਂ ਤੇਜ਼ ਨੇ। ਹੁਣ 22 ਫਰਵਰੀ 2026 ਵਾਲਾ ਦਿਨ ਜਿਹੜੀ ਮੋਗਾ ਦੇ ਵਿੱਚ ਰੈਲੀ ਹੋਣੀ ਹੈ ਬੀਜੇਪੀ ਦੀ, ਉਸ ਦੇ ਉੱਤੇ ਬਹੁਤ ਨਿਰਭਰ ਕਰਦਾ ਕਿ ਪੰਜਾਬ ਦੇ ਵਿੱਚ 2027 ਦੇ ਸਿਆਸੀ ਸਮੀਕਰਨ ਕੀ ਹੋਣਗੇ। ਕੀ ਬੀਜੇਪੀ ਵੱਲ ਪੰਜਾਬ ਦੇ ਲੋਕ ਉਸ ਰੈਲੀ ਤੋਂ ਬਾਅਦ ਉਹਨਾਂ ਉੱਤੇ ਵਿਸ਼ਵਾਸ ਕਰਨਗੇ? ਕੀ ਬੀਜੇਪੀ ਪੰਜਾਬ ਦੇ ਵਿੱਚ ਉਹ ਰੈਲੀ ਦੇ ਵਿੱਚ ਐਲਾਨ ਕਰਕੇ ਕੀ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਸਿੱਖਾਂ ਦਾ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਹਰ ਵਰਗ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਹੋ ਸਕੇਗੀ? ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਿਸਾਨੀ ਅੰਦੋਲਨ ਨੂੰ ਲੈ ਕੇ, ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ, ਕਈ ਮਸਲਿਆਂ ਦੇ ਉੱਤੇ ਉਹਨਾਂ ਦੇ ਵੱਲੋਂ ਜੋ ਨਾਰਾਜ਼ਗੀ ਲੋਕਾਂ ਦੀ ਸੀ, ਉਸ ਨੂੰ ਖਤਮ ਕਰਨ ਦੇ ਵਾਸਤੇ ਬੀਜੇਪੀ ਜੋ ਐਲਾਨ ਕਰਨ ਜਾ ਰਹੀ ਹੈ, ਉਹ ਲੋਕ ਸਵੀਕਾਰ ਕਰ ਲੈਣਗੇ ਜਾਂ ਫਿਰ ਉਹ ਵੀ ਚੋਣ ਵਾਅਦੇ ਹੀ ਹੋਣਗੇ ਕਿ ਜਦੋਂ ਸਰਕਾਰ ਬਣੇਗੀ ਤਾਂ ਅਸੀਂ ਉਦੋਂ ਕਰਾਂਗੇ? ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਐਲਾਨ ਕੀਤਾ ਸੀ ਕਿ ਮੈਂ ਤਿੰਨੇ ਕਾਲੇ ਕਾਨੂੰਨ ਵਾਪਸ ਕਰਦਾ, ਹੋਰ ਮੁੱਦੇ ਨੂੰ ਲੈ ਕੇ ਕਿ ਜਿਹੜਾ ਜੋ ਕੁਝ ਉਦੋਂ ਹੋਇਆ ਸੀ, ਪਰ ਉਸ ਤੋਂ ਬਾਅਦ ਕਿਹਾ ਜਾ ਰਿਹਾ ਸੀ ਉਹ ਮੁੱਕਰ ਗਏ, ਉਹਨਾਂ ਦੇ ਵੱਲੋਂ ਉਸ ਨੂੰ ਲਾਗੂ ਨਹੀਂ ਕੀਤਾ ਗਿਆ, ਜਾਂ ਫਿਰ ਟੇਢੇ ਢੰਗ ਦੇ ਨਾਲ ਜਿਸ ਤਰ੍ਹਾਂ ਦੀ ਰਣਨੀਤੀ ਖੇਡੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ ਲਗਾਤਾਰ ਉਹਨਾਂ ਦੇ ਉੱਤੇ ਵੀ ਇਹੋ ਜਿਹੇ ਇਲਜ਼ਾਮ ਲੱਗ ਰਹੇ ਨੇ। ਪਰ ਹੁਣ ਲੋਕ ਉਹ ਵਿਸ਼ਵਾਸ ਕਿਵੇਂ ਕਰਨਗੇ, ਇਹ ਵੀ ਲੋਕਾਂ ਦੇ ਵਿੱਚ ਚਰਚਾਵਾਂ ਤੇਜ਼ ਨੇ। ਪਰ ਇੰਨਾ ਸੰਭਵ ਹੈ ਕਿ ਪੰਜਾਬ ਦੇ ਵਿੱਚ ਜੇਕਰ ਬੀਜੇਪੀ ਇਕੱਲਿਆਂ ਤੌਰ ਦੇ ਉੱਤੇ ਪੰਜਾਬ ਦੇ ਵਿੱਚ 2027 ਦੀ ਚੋਣ ਲੜਦੀ ਹੈ ਤਾਂ ਕਿ ਉਹਨਾਂ ਦੇ ਲਈ ਇੰਨਾ ਸੁਖਾਲਾ ਹੋਵੇਗਾ ਕਿ ਪੰਜਾਬ ਦੇ ਵਿੱਚ ਸਰਕਾਰ ਬਣਾ ਲੈਣਗੇ? ਕਿਉਂਕਿ ਅਕਾਲੀ ਦਲ ਦੇ ਲੀਡਰ ਕੁਝ ਚਾਹੁੰਦੇ ਨੇ, ਬੀਜੇਪੀ ਦੇ ਕੁਝ ਲੀਡਰ ਚਾਹੁੰਦੇ ਨੇ ਕਿ ਸਾਡਾ ਗੱਠਜੋੜ ਹੋ ਜਾਵੇ, ਪਰ ਕੁਝ ਲੀਡਰ ਚਾਹੁੰਦੇ ਨੇ ਵੀ ਅਸੀਂ ਇਕੱਲਿਆਂ ਤੌਰ ਦੇ ਉੱਤੇ ਲੜੀਏ, ਸਾਡਾ ਗੱਠਜੋੜ ਨਹੀਂ ਹੋਵੇਗਾ। ਪਰ ਇਹ ਵੀ ਚਰਚਾਵਾਂ ਲਗਾਤਾਰ ਤੇਜ਼ ਨੇ। ਦੂਜੇ ਪਾਸੇ ਜਿਹੜਾ ਭਾਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਅਕਾਲੀ ਦਲ, ਉਹ ਵੀ ਇਹ ਚਰਚਾਵਾਂ ਦੇ ਵਿੱਚ ਹੈ ਵੀ ਉਹਨਾਂ ਦਾ ਵੀ ਬੀਜੇਪੀ ਨਾਲ ਗੱਠਜੋੜ ਹੋ ਸਕਦਾ, ਪਰ ਹੋਵੇਗਾ ਕਿਸ ਆਧਾਰ ਦੇ ਉੱਤੇ? ਸੋ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਪੰਜਾਬ ਦੇ ਵਿੱਚ ਬੀਜੇਪੀ ਹੁਣ ਕਿਹੜਾ ਪੱਤਾ ਖੇਡੇਗੀ, ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਆਪਣੇ ਵੱਲ ਲੈ ਕੇ ਜਾਵੇਗੀ, ਕਿ charanjit singh channi ਦੇ ਸਮੇਤ ਕੋਈ ਹੋਰ ਵੱਡੇ ਲੀਡਰ ਵੀ ਬੀਜੇਪੀ ਦੇ ਦੌੜ ਦੇ ਵਿੱਚ ਨੇ, ਬੀਜੇਪੀ ਦੀ ਸਟੇਜ ਦੇ ਉੱਤੇ ਦਿਖਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਵੀ ਸਭ ਦੀਆਂ ਕਿਆਸਰਾਈਆਂ ਨੇ। ਪਰ ਹੁਣ charanjit singh channi ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇਹ ਲਗਾਤਾਰ ਚਰਚਾਵਾਂ ਤੇਜ਼ ਨੇ, ਮੀਡੀਆ ਦੇ ਵਿੱਚ ਚਰਚਾਵਾਂ ਤੇਜ਼ ਨੇ, ਅਖਬਾਰਾਂ ਦੇ ਵਿੱਚ ਤੇਜ਼ ਨੇ ਕਿ charanjit singh channi ਬੀਜੇਪੀ ਦੇ ਵਿੱਚ ਜਾਣਗੇ ਆਪਣੇ ਸਾਥੀਆਂ ਨੂੰ ਲੈ ਕੇ, ਵੱਡੇ ਪੱਧਰ ਦੇ ਉੱਤੇ ਵੱਡਾ ਫੇਰਬਦਲ ਦੇਖਣ ਨੂੰ ਮਿਲ ਸਕਦਾ ਹੈ। ਪਰ charanjit singh channi ਦਾ ਇਸ ਦੇ ਉੱਤੇ ਹਾਲੇ ਤੱਕ ਕੋਈ ਸਪਸ਼ਟੀਕਰਨ ਕਹਿ ਲਈਏ ਜਾਂ ਫਿਰ ਕੋਈ ਬਿਆਨ ਕਹਿ ਲਈਏ, ਹਾਲੇ ਤੱਕ ਨਹੀਂ ਆਇਆ। ਭਾਵੇਂ ਦਿੱਲੀ ਹਾਈ ਕਮਾਂਡ ਦੇ ਨਾਲ ਮੀਟਿੰਗ ਹੋਣ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਜ਼ਰੂਰ ਕਹਿ ਦਿੱਤੀ ਸੀ ਕਿ ਮੈਂ ਜਿਹੜਾ ਬੀਜੇਪੀ ਦੇ ਵਿੱਚ ਨਹੀਂ ਜਾਵਾਂਗਾ, ਮੈਂ ਕਾਂਗਰਸ ਦੇ ਵਿੱਚ ਹੀ ਰਹਾਂਗਾ, ਜੇਕਰ ਮੈਂ ਦੂਜੀ ਪਾਰਟੀ ਦੇ ਵਿੱਚ ਜਾਂਦਾ ਤਾਂ ਮੈਨੂੰ ਕੋਈ ਵੋਟ ਨਾ ਪਾਈ ਜਾਵੇ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਬੇਹੱਦ ਖਾਸ ਹੀ ਹੋਵੇ ਕਿ ਕੁਝ ਸਮੀਕਰਨ ਸਾਹਮਣੇ ਆਉਂਦੇ ਨੇ। ਸੋ ਤੁਸੀਂ ਜੁੜੇ ਰਹੋ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।